ਆਪਣੇ ਪੇਜ ਨੂੰ ਫੋਲੋ ਕਰ ਲਿਆ ਕਰੋ। ਤਾਂ ਬੜੀ ਇੱਕ ਨਾ ਦੁੱਖ ਵਾਲੀ ਗੱਲ ਏ, ਰਾਤ ਦੀ ਇੱਕ ਵੇਹਣੇ ਪਏ ਆ, ਬੜੀ ਨਾ ਮਨ ਨੂੰ ਨਾ ਦੁੱਖ ਜਿਹਾ ਲੱਗਾ ਉਹਨਾਂ ਗੱਲਾਂ ਦਾ ਵੀ ਇੱਕ ਜਲੰਧਰ ਤੋਂ ਮੁੰਡੇ ਨੇ ਆਉ ਆਂਹਦੇ ਪਏ ਨੇ ਵੀ ਆਹ ਜਲੰਧਰੀਏ ਚੁੱਕ ਕੇ ਲੈ ਚੱਲੇ ਨੇ ਤੇਰੀ ਭੈਣ ਨੂੰ, ਤੇ ਜੇ ਹਿੰਮਤ ਹੈਗੀ ਤੇ ਛਡਾ ਲਾ। ਵਾਹ, ਕਿਆ ਬਾਤਾਂ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੇ ਕੋਲ ਵੀਡੀਓ ਆ ਗਈ ਹੋਣੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੇ ਕੋਲ ਵੀਡੀਓ ਪਹੁੰਚ ਗਈ ਹੋਣੀ ਹੈ। ਕਾਨੂੰਨ ਦੀਆਂ ਧੱਜੀਆਂ ਉੱਡਦੀਆਂ ਪਈਆਂ ਨੇ, ਕਾਨੂੰਨ ਦੀਆਂ ਧੱਜੀਆਂ। ਜੇ ਆਹ ਕੰਮ ਚੱਲ ਪਿਆ ਨਾ ਤੇ ਲੋਕਾਂ ਦਾ ਜਿਉਣਾ ਔਖਾ ਹੋ ਜਾਣਾ ਧੀਆਂ ਭੈਣਾਂ ਵਾਲਿਆਂ ਦਾ। ਸ਼ਰੇਆਮ ਇੱਕ ਬੰਦਾ, ਇੱਕ ਮੁੰਡੇ ਗੱਡੀ ਤੇ, ਲੱਖ ਰੌਲਾ ਹੋਵੇਗਾ, ਲੱਖ ਲੈਣ ਦੇਣ ਹੋਵੇਗਾ, ਲੱਖ ਝਗੜੇ ਹੋਣਗੇ, ਪਰ ਜਿਹੜੇ ਜਵਾਨ ਤੇ ਮਰਦ ਨੇ ਨਾ, ਉਹ ਧੀਆਂ ਭੈਣਾਂ ਦੇ ਕਦੇ ਵਾਰ ਨਹੀਂ ਕਰਦੇ। ਤੇ ਬਾਕੀ ਜਿਹੜੇ ਜਵਾਨ ਤੇ ਮਰਦ ਨੇ, ਜੇ ਆਉਣ ਤੇ ਫਿਰ ਉਹ ਦੱਸ ਕੇ ਆਉਂਦੇ ਨੇ ਵੀ ਅਸੀਂ ਆਉਣ ਲੱਗੇ ਹਾਂ। ਪਰ ਕਾਨੂੰਨ ਨਾਂ ਦੀ ਕੋਈ ਗੱਲ ਨਹੀਂ, ਧੱਜੀਆਂ ਉੱਡੀਆਂ ਪਈਆਂ ਨੇ ਇਸ ਵੇਲੇ ਕਾਨੂੰਨ ਦੀਆਂ। ਕੋਈ ਡਰ ਨਹੀਂ ਰਹਿ ਗਿਆ ਕਿਸੇ ਦੇ ਖੱਲ ਦੇ ਵਿੱਚ ਮਾਸਾ ਜਿੰਨਾ ਵੀ। ਹੁਣ ਬੇਨਤੀ ਇਹ ਆ ਕਿ ਇਹ ਵੀਡੀਓ ਬਾਬਾ ਜੀ ਦਾ, ਜਥੇਬੰਦੀਆਂ ਦਾ, ਮੈਂ ਇੱਕ ਵੀਡੀਓ ਵੇਖਦਾ ਪਿਆ ਸੀ ਕਿ ਖਿੱਚ ਕੇ ਉਹਨਾਂ ਦੀ ਵੀਡੀਓ ਵਾਇਰਲ ਕਰੋ, ਤਾਂ ਉਹਨਾਂ ਨੂੰ ਪਤਾ ਦੱਸੋ ਵੀ ਇਹ ਯੋਧੇ ਸੂਰਮੇ ਕਿੱਥੋਂ ਦੇ ਨੇ। ਤੇ ਫੇਰ ਉਹ ਆਂਹਦੇ ਸੀ ਨਾ ਵੀ ਭਰਾ, ਤੇ ਆਂਹਦੇ ਸੀ ਵੀ ਅਸੀਂ ਭਰਾ ਮਗਰ ਆਉਣੇ ਪਏ ਭੈਣ ਨੂੰ ਛਡਾਉਣ ਲਈ। ਤਾਂ ਫੇਰ ਪਤਾ ਲੱਗੇਗਾ, ਫੇਰ ਮਾਫੀਆਂ ਮੰਗਣੀਆਂ ਨੇ। ਇਹ ਤੁਸੀਂ ਗੱਲ ਨੋਟ ਕਰ ਲਿਆ ਜੇ, ਜਿਹੜੇ ਬਦਮਾਸ਼ ਬਣੇ ਫਿਰਦੇ ਨਾ, ਫੇਰ ਇਹ ਮਾਫੀਆਂ ਮੰਗਣਗੇ, ਜੇ ਨਾ ਮੰਗੀਆਂ ਤੇ ਇਹਨਾਂ ਨੇ ਆਖਿਆ ਜੇ। ਪਰ ਲੋਕਾਂ ਦੀ ਬਈ ਖੱਲ ਦੇ ਵਿੱਚ ਡਰ ਨਹੀਂ ਰਹਿ ਗਿਆ। ਡਰ ਕਿਉਂ ਨਹੀਂ ਰਹਿ ਗਿਆ? ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ, ਖਤਮ ਹੋ ਚੁੱਕੀਆਂ ਨੇ। 1% ਵੀ ਤੁਸੀਂ ਇਹ ਦੇਖੋ, ਇੱਕ ਬੰਦਾ ਰਸਤੇ ਦੇ ਵਿੱਚ ਘਰੋਂ ਜਨਾਨੀ ਨੂੰ ਜਾਂ ਲੜਕੀ ਨੂੰ ਚੁੱਕ ਕੇ ਲਿਜਾਂਦੇ ਪਏ ਨੇ ਤੇ ਰਸਤੇ ਦੇ ਵਿੱਚ ਨਾਕੇ ਨਹੀਂ ਹੈਗੇ? ਰਸਤੇ ਦੇ ਵਿੱਚ ਨਾਕੇ ਨੇ, ਪੁਲਿਸ ਰੋਕ ਕੇ ਨਾਕੇ ਤੇ ਪੁੱਛ ਸਕਦੀ ਤੇ ਉੱਥੇ ਕੁੜੀ ਵੀ ਦੱਸ ਸਕਦੀ ਸੀ ਵੀ ਭਾਈ ਮੈਨੂੰ ਇਹ ਵੇਲ ਕੇ ਅਗਵਾ ਕਰਕੇ ਲੈ ਚੱਲੇ ਨੇ। ਤੇ ਕਿੱਡੀ ਕਿੱਡੀ ਮਾੜੀ ਗੱਲ ਏ। ਮੈਂ ਇਹ ਗੱਲ ਆ ਨਾ ਵੀ ਝਗੜਾ ਹੋਵੇਗਾ, ਲੜਾਈ ਹੋਵੇਗੀ, ਕਿਸੇ ਗੱਲ ਦੀ ਕਈ ਗੱਲਾਂ ਹੋਣਗੀਆਂ। ਉਹਦੇ ਭਰਾ ਨੇ ਕੀ ਪਤਾ ਉਹਨੇ ਵੀ ਕੀ ਕਰਤੂਤ ਕੀਤੀ ਹੋਵੇਗੀ ਵੀ ਜਿਹੜੇ ਇੱਥੋਂ ਤੱਕ ਉਹ ਲੋਕ ਪਹੁੰਚੇ ਨੇ, ਪਰ ਉਹਨਾਂ ਦੀ ਗਲਤੀ ਏ। ਇਹ ਕੰਮ ਨਹੀਂ ਕਰਨਾ ਚਾਹੀਦਾ ਸੀ, ਇਹ ਕੰਮ ਨਹੀਂ ਕਰਨਾ ਚਾਹੀਦਾ ਸੀ। ਅਸੀਂ ਤਾਂ ਉਹ ਕੌਮ ਆ ਜਿਹੜੀ ਧੀਆਂ ਭੈਣਾਂ ਦੀ ਰਾਖੀ ਕਰਨੇ ਆ, ਤੇ ਅਸੀਂ ਉਹ ਕੌਮ ਹੀ ਉੱਠ ਕੇ, ਅਸੀਂ ਜਦੋਂ ਇਹ ਨਹੀਂ ਵੀ ਅਸੀਂ ਪੱਗ ਬੰਨ੍ਹ ਲਈ, ਦਾੜ੍ਹੀ ਰੱਖ ਲਈ ਤੇ ਸਰਦਾਰ ਬਣ ਗਏ। ਨਹੀਂ, ਜਿਹੜੇ ਅਸੀਂ ਪੰਜਾਬੀ ਬੋਲਦੇ ਨਾ, ਸਾਡਾ ਪੰਜਾਬੀ ਬੋਲਣ ਧੀਆਂ ਭੈਣਾਂ ਦੇ ਫਰਜ਼ ਬਣਦਾ ਰਾਖੀ ਕਰਨਾ। ਤੇ ਅਸੀਂ ਧੀਆਂ ਭੈਣਾਂ ਦੀ ਇੱਜ਼ਤ ਤੇ ਰਾਖੀ ਕਰਨੀ, ਤੇ ਰਾਖੀ ਕਰਨ ਦੀ ਬਜਾਏ ਅਸੀਂ ਵੇਖੋ ਇੱਕ ਵੀਡੀਓ ਕਿੱਡੀ ਦਿਲ ਵਧੀ ਏ।
ਸੋਸ਼ਲ ਮੀਡੀਆ ਤੇ ਵੀਡੀਓ ਪਾਈ ਵੀ ਅਸੀਂ ਚੁੱਕ ਕੇ ਲੈ ਚੱਲੇ ਆ ਕਿ ਆਪਦੇ ਭਰਾ ਨੂੰ ਆਖੀ ਹੁਣ ਛਡਾਉਣਾ ਹੀ ਜਾਜੋ ਛਡਾ ਲਾ। ਦੱਸੋ, ਜੇ ਕੋਈ ਵਿਆਹ ਦੀ ਗੱਲ ਹੈ ਤੇ ਵਿਆਹ ਵੀ ਐਵੇਂ ਨਹੀਂ ਕੀਤੇ ਜਾਂਦੇ, ਠੀਕ ਹੈ? ਕੋਈ ਵੀ ਗੱਲਬਾਤ ਐਵੇਂ ਨਹੀਂ ਕੀਤੀ ਜਾਂਦੀ, ਕੀਤੀ ਜਾਂਦੀ ਕੋਈ ਨਹੀਂ ਕੀਤੀ ਜਾਂਦੀ। ਪਰ ਹੁਣ ਕੀ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਆਰਾਮ ਨਾਲ, ਪੁਲਿਸ ਪ੍ਰਸ਼ਾਸਨ ਦੀ ਵੀ ਕੋਈ ਵੀਡੀਓ ਨਹੀਂ ਆਈ ਵੀ ਇਹਨਾਂ ਦਾ ਅਤਾ ਪਤਾ ਦੱਸੋ, ਬੰਦੇ ਕੌਣ ਆ, ਕਿੱਥੋਂ ਉਹਨਾਂ ਦੇ ਘਰ, ਕਿੱਥੇ ਪਿੰਡ ਆ। ਤਾਂ ਸਿਰਫ ਉਹ ਲੋਕਾਂ ਨੇ ਪਹੁੰਚ ਕਿਹਨਾਂ ਤੱਕ ਕੀਤੀ ਹੈ? ਜਿਹੜੇ ਗੁਰੂ ਸਾਹਿਬ ਦਾ ਬਾਣਾ ਪਾ ਕੇ ਬੈਠੇ ਆ, ਜਿਹੜੇ ਨਿਹੰਗ ਸਿੰਘ ਫੌਜਾਂ ਨੇ, ਜਥੇਦਾਰ ਪਾਰਟੀਆਂ ਨੇ, ਉਹਨਾਂ ਨੂੰ ਉਹਨਾਂ ਨੇ ਲੋਕਾਂ ਨੇ ਵੀਡੀਓ ਲੋਕ ਪਾਉਂਦੇ ਪਏ ਨੇ ਵੀ ਆਹ ਦੇਖੋ ਕੀ ਹਾਲਾਤ ਪੰਜਾਬ ਦੇ ਵਿੱਚ ਬਣ ਗਿਆ, ਦੇਖ ਲਓ ਤੁਸੀਂ। ਤਾਂ ਇਹ ਜੇ ਇਹ ਚੀਜ਼ ਨੂੰ ਬੂਥੀ ਬੰਨ ਨਾ ਪਿਆ ਤਾਂ ਇਹ ਮੇਰੀ ਗੱਲ ਨੋਟ ਤੁਸੀਂ ਕਰ ਲਿਆ ਜੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਨੂੰ ਬਹੁਤ ਜ਼ਿਆਦਾ ਬੜਾਵਾ ਦਿੱਤਾ ਜਾਏਗਾ। ਕੋਈ ਜਿਹੜੀ ਕਿਸੇ ਦੀ ਮਾੜੀ ਮੋਟੀ ਕਿਸੇ ਨਾਲ ਗੱਲਬਾਤ ਹੋਈ, ਉਹਦਾ ਮਾਂ ਪਿਓ ਨਾ ਮੰਨਿਆ, ਕੁੜੀ ਦਾ ਮਾਂ ਪਿਓ ਨਾ ਮੰਨਿਆ, ਤਾਂ ਫਿਰ ਜਿੰਦਾ ਮਰਜ਼ੀ ਜੀ ਕਰੇਗਾ ਅਗਲੇ ਦੀ ਕੁੜੀ ਅਗਲਾ ਮੈਂ ਚੁੱਕ ਕੇ ਲਿਜਾ ਕੇ ਤੇ ਵਿਆਹ ਕਰਾ ਲੈਣਾ ਉਹਦਾ, ਫਿਰ ਜਿੰਦਾ ਜੀ ਕਰੇਗਾ ਜੋ ਮਰਜ਼ੀ ਕਰ ਲੈ ਕਰੇਗਾ। ਤੇ ਇਹ ਗੱਲਬਾਤ ਤਾਂ ਚਲੋ ਇਦਾਂ ਦੀ ਹੋਣੀ ਹੈ, ਕੋਈ ਇਹ ਕੋਈ ਚੁੱਕ ਕੇ ਲਿਜਾਣ ਵਾਲੀ ਗੱਲ ਪਏ ਕਰਦੇ ਨੇ। ਜੇ ਜਵਾਨ ਯੋਧੇ ਸੂਰਮੇ ਹੁੰਦੇ ਆਂਦੇ ਵੀ ਅਸੀਂ ਇਹਨੂੰ ਹੱਥ ਨਹੀਂ ਲਾਉਣਾ, ਸਾਡੀ ਭੈਣ ਆਏ, ਤੇ ਫਿਰ ਤਾਂ ਮੰਨਦੇ ਨਾ ਵੀ ਸੂਰਮੇ ਸੀ ਤੇ ਅਸੀਂ ਇਹਨੂੰ ਹੱਥ ਨਹੀਂ ਲਾਉਣਾ, ਜੇ ਤੇਰੀ ਹੋਈ ਸਾਡੀ ਏ, ਪਰ ਤੈਨੂੰ ਵਿਖਾਇਆ ਆ ਜਲਵਾ ਤੇ ਆਪੇ ਕੋਈ। ਪਰ ਨਹੀਂ, ਉਹ ਗੱਲਾਂ ਗਈਆਂ ਹੁਣ, ਇੱਜ਼ਤ ਅਗਲੇ ਦੀ ਰੱਖਣੀ ਢੱਕਣੀ, ਉਹ ਗੱਲਾਂ ਗਈਆਂ। ਤੇ ਬਾਕੀ ਸਾਡੀ ਮੇਰੀ ਇੰਨੀ ਉਮਰ ਦੇ ਵਿੱਚ ਅੱਜ ਤੱਕ ਆਪਾਂ ਨਹੀਂ ਇਹ ਗੱਲਾਂ ਵੇਖੀਆਂ ਜਿਹੜੀਆਂ ਇਹ ਸਰਕਾਰ ਦੇ ਵਿੱਚ ਹੋਈਆਂ ਪਈਆਂ ਨੇ ਜਾਂ ਇਹ ਸਰਕਾਰ ਦੇ ਵਿੱਚ ਕੁਝ ਹੋਈ ਜਾਂਦਾ। ਇਹ ਅੱਜ ਤੱਕ ਅਸੀਂ ਤਾਂ ਨਹੀਂ ਬਈ ਵੇਖਿਆ ਸੀ ਜੋ ਕੁਝ ਹੋਈ ਜਾਂਦਾ। ਸ਼ਰੇਆਮ ਯਾਰ ਧਮਕੀਆਂ ਦਿੱਤੀ ਜਾਂਦੇ ਨੇ, ਸ਼ਰੇਆਮ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ। ਯਾਰ ਲੋਕ ਡਰਦੇ ਹੀ ਨਹੀਂ ਕਾਨੂੰਨ ਤੋਂ, ਕਾਨੂੰਨ ਦਾ ਡਰ ਹੀ ਕੋਈ ਨਹੀਂ ਰਹਿ ਗਿਆ ਲੋਕਾਂ ਨੂੰ। ਪਰ ਡਰ ਕਾਹਦਾ? ਚੱਜ ਨਾਲ ਸਖਤਾਈ ਨਹੀਂ ਹੁੰਦੀ, ਚੱਜ ਨਾਲ ਪਰਚੇ ਨਹੀਂ ਹੁੰਦੇ, ਚੱਜ ਨਾਲ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ। ਅੱਗੋਂ ਵਕੀਲ ਇਹੋ ਜਿਹੇ ਪੜ੍ਹੇ ਨੇ, ਇਹੋ ਜਿਹੇ ਕਾਨੂੰਨ ਨਿਕਲੇ ਨੇ, ਇੱਧਰੋਂ ਅਗਲਾ ਅੰਦਰ ਦਿੰਦਾ ਚੌਥੇ ਦਿਨ। ਆਹ ਜਿਹੜਾ 66 76 ਦਾ ਕੇਸ ਸੀ ਨਾ, ਪਹਿਲਾਂ ਮੁਕੱਦਮਾ ਚੱਲਿਆ ਚੱਲਿਆ ਸੀ 66 76 ਦਾ, ਮੈਨੂੰ ਅਜੇ ਨਹੀਂ ਪਤਾ ਹੋਏਗਾ ਕਿ ਨਹੀਂ ਹੈਗਾ ਉਹ। ਤੇ ਉਹ 66 76 ਦਾ ਜਦੋਂ ਚਲਾਇਆ ਸੀ ਤੇ ਉਹਦੇ ਵਿੱਚ ਨਾ ਕੋਈ ਛੁੱਟੀ, ਨਾ ਉਹਦੀ ਕੋਈ ਜ਼ਮਾਨਤ ਤੇ ਬੂਥੀ ਬੰਨ ਪੈ ਗਿਆ ਸੀ, ਪਰ ਮੈਨੂੰ ਲੱਗਦਾ ਉਹ ਕਾਨੂੰਨ ਉਹ ਜਿਹੜਾ ਨਾ ਡਿਸਮਿਸ ਹੋ ਚੁੱਕਿਆ, ਮੈਨੂੰ ਸ਼ੱਕ ਪੈਂਦਾ ਪਿਆ। ਇਹ ਵੇਖਾਂਗੇ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਏ ਵੀ ਬਾਕੀ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਏ ਵੀ ਥੋੜੀ ਜਿਹੀ ਸਖਤਾਈ ਵਰਤੋ, ਢਿੱਲ ਨਾ ਵਰਤੋ। ਤੁਹਾਡੀ ਢਿੱਲ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ ਪਿਆ, ਬਹੁਤ ਜ਼ਿਆਦਾ। ਆਹ ਤਾਂ ਬਿਲਕੁਲ ਬੜਾ ਵੱਡਾ, ਬੜਾ ਵੱਡਾ। ਫੇਰ ਇੱਕ ਨਾਂ ਲੈ ਕੇ ਤੇ ਜੀ ਇਹ ਕੋਰੇ ਜਿਹੜੇ ਸ਼ਹਿਰ ਤੋਂ ਇਹ ਕੁੜੀ ਲਗਾਏ ਨੇ, ਉਸ ਸ਼ਹਿਰ ਦਾ ਵੀ ਇਹ ਨੱਕ ਵੱਢ ਗਏ ਨੇ ਵੀ ਜਲੰਧਰੀਏ ਲੈ ਚੱਲੇ ਨੇ। ਦੇਖੋ, ਜਲੰਧਰੀਏ ਲੈ ਚੱਲੇ ਨੇ, ਪਰ ਆਂਢ ਗੁਆਂਢ ਮਰੇ ਸੀ, ਆਂਢ ਗੁਆਂਢ ਮਰੇ ਸੀ। ਆਂਢਾਂ ਗੁਆਂਢਾਂ ਦੇ ਲੋਕਾਂ ਨੂੰ ਲੱਖ ਤੁਹਾਡਾ ਝਗੜਾ, ਲੱਖ ਤੁਸੀਂ ਬੋਲਦੇ ਆ, ਤੇ ਕਿਸੇ ਦੀ ਕੋਈ ਧੀ ਭੈਣ ਨੂੰ ਇਸ ਤਰ੍ਹਾਂ ਹੱਥ ਪਾਉਂਦਾ ਨਾ, ਤੇ ਗਾਂਹ ਹੋ ਕੇ ਨਾਲ ਖੜਿਆ ਕਰੋ, ਸਪੋਰਟ ਕਰਿਆ ਕਰੋ। ਪਰ ਲੋਕ ਤਾਂ ਕੀ, ਲੋਕ ਤਾਂ ਬਣਾਉਣ ਲੱਗ ਪੈਂਦੇ ਨੇ ਵੀਡੀਓ, ਲੋਕ ਤਾਂ ਵੀਡੀਓ ਬਣਾਉਣ ਲੱਗ ਪੈਂਦੇ ਨੇ ਵੀ ਵੀਡੀਓ ਬਣਾ ਕੇ ਫਟਾਫਟ ਬਲੌਗ ਬਣਾ ਕੇ ਪਾਈਏ, ਸਾਨੂੰ ਵਿਊ ਮਿਲਣ ਵਾਲੇ ਬਣਨਗੇ। ਕਿਸੇ ਦੇ ਘਰ ਅੱਗ ਲੱਗੀ ਵੇਖ ਕੇ ਬਸੰਤਰ ਦਿਓ ਤਾਂ ਨਾ ਸਮਝਿਆ ਕਰੋ ਕਿ ਬਸੰਤਰ ਦਿਓ ਦਾ ਜਿੱਦਣ ਇਹ ਅੱਗ ਤੁਹਾਡੇ ਘਰਾਂ ਤੱਕ ਵੀ ਪਹੁੰਚਣੀ, ਜੇ ਨਾ ਪਹੁੰਚੀ ਤੇ ਮੇਰੀ ਪਿਸ਼ਾਬ ਨਾਲ ਦਾੜੀ ਮੁੜ ਗਿਆ। ਪਹਿਲੇ ਬੁੱਢਿਆਂ ਦੇ ਹੁੰਦੇ ਨਾ ਕਿ ਤੁਹਾਡਿਆਂ ਘਰਾਂ ਤੱਕ ਵੀ ਪਹੁੰਚੇਗੀ। ਜੇ ਅੱਜ ਇਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਨੇ ਨਾ, ਤਾਂ ਇਹ ਕੁਛ ਨਾ ਬਣਿਆ, ਕੋਈ ਕਾਰਵਾਈ ਨਾ ਹੋਈ ਪੂਰੀ ਡਟ ਕੇ ਠੋਕ ਕੇ, ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਕੁੜੀਆਂ ਚਕੀਚਣਗੀਆਂ। ਧੱਕੇ ਨਾਲ ਲੋਕ ਚੁੱਕ ਕੇ ਲਿਜਾਏਗੀ, ਮੰਡੀਰ ਨਾਲ ਜਾਏ ਤੇ ਕਹਿ ਦਿਆ ਜੀ ਕਿਉਂ ਮੂੰਹ ਪੈ ਜਾਣਾ। ਅਗਲੇ ਆਖਣਾ ਯਾਰ ਉਹਦਾ ਕੁਛ ਨਹੀਂ ਕਰ ਸਕੇ ਤੇ ਸਾਡਾ ਕੀ ਕਰ ਲੈਣਾ। ਆਹ ਹਾਲ ਚੱਲ ਪਏ ਨੇ ਹੁਣ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਥੋੜੀ ਜਿਹੀ ਸਖਤਾਈ ਵਰਤੋ, ਸਖਤਾਈ ਵਰਤਣ ਦੀ ਲੋੜ ਹੈ। ਸਤਿ ਸ੍ਰੀ ਅਕਾਲ ਜੀ। ਨਾ ਹਾਂ, ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਾਕੀ ਕਾਨੂੰਨ ਦੀਆਂ ਧੱਜੀਆਂ ਉੱਡੀ ਜਾਂਦੀਆਂ ਨੇ ਇਸ ਵੇਲੇ। ਅਸੀਂ ਤਾਂ ਹੈਰਾਨ ਹੋ ਗਏ ਆ ਇਹ ਕਾਨੂੰਨ ਨੂੰ ਵੇਖ ਕੇ ਵੀ ਇਹ ਪੰਜਾਬ ਦੇ ਵਿੱਚ ਬਣ ਕੀ ਰਿਹਾ, ਪਰ ਕਾਨੂੰਨ ਦੇ ਵਿੱਚ ਬਣੀ, ਪੰਜਾਬ 'ਚ ਬਣੀ ਕੀ ਜਾਂਦਾ, ਸਮਝ ਤੋਂ ਗੱਲ ਬਾਹਰ ਹੋ ਗਈ ਹੈ ਸਾਰੀ ਦੀ ਸਾਰੀ ਵੀ ਇਹ ਬਣਨਾ ਕੀ ਪੰਜਾਬ ਦਾ ਹੋਵੇਗਾ ਕੀ। ਜੇ ਇੱਥੋਂ ਤੱਕ ਹੀ ਚਲੋ ਚਿੱਠੀਆਂ ਸੁਨੇਹਿਆਂ ਉਹਦਾ ਉਹਦੇ ਲੋਕਾਂ ਨੂੰ ਆਈ ਜਾਂਦੇ ਸੀ, ਪਰ ਆਹ ਜਿਹੜਾ ਹੁਣ ਤਮਾਸ਼ਾ ਬਣ ਗਿਆ ਜਿਹੜਾ ਕੁੜੀ ਚੁੱਕਣ ਵਾਲਾ, ਇਹ ਤਾਂ ਯਾਰ ਬੜੀ ਵੱਡੀ ਗੱਲ ਆ, ਛੋਟੀ ਗੱਲ ਨਹੀਂ ਹੈਗੀ, ਇਹ ਤਾਂ ਬੜੀ ਵੱਡੀ ਗੱਲ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਮਿਹਰਬਾਨੀ ਕਰਕੇ ਇਹਦੇ ਤੇ ਪੂਰੀ ਡਟ ਕੇ ਕਾਰਵਾਈ ਕਰੋ, ਕਾਰਵਾਈ ਕਰਨ ਦੀ ਲੋੜ ਆ ਜੀ। ਸ਼ੇਅਰ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਤਾਂ ਆਉਣ ਵਾਲਾ ਸਮਾਂ ਮਾੜਾ ਆ ਜਾਣਾ, ਆਉਣ ਵਾਲਾ ਸਮਾਂ ਮਾੜਾ ਆ ਜਾਣਾ। ਤੁਸੀਂ ਮੇਰੀ ਅੱਜ ਦੀ ਗੱਲ ਨੋਟ ਕਰਿਆ, ਤੁਸੀਂ ਗੁੱਸਾ ਇਹ ਨਾ ਸਮਝਿਆ ਜੇ ਵੀ ਆਂਦਾ ਕਿ ਅੱਜ ਇੱਕ ਦੀ ਧੀ ਚੁੱਕੀ ਹੈ ਨਾ, ਤਾਂ ਇਹਦਾ ਅਗਲੇ ਕਹਿ ਦੇਣਾ ਯਾਰ ਉਹਦਾ ਇਹਨਾਂ ਕੁਛ ਨਹੀਂ ਕੀਤਾ ਤੇ ਆਪਣਾ ਕੀ ਕਰ ਲੈਣਗੇ।
ਤੇ ਅੱਗੇ ਆਪਾਂ ਬੜੀਆਂ ਗੱਲਾਂ ਸੁਣਦੇ ਰਹਿੰਦੇ ਹੁੰਦੇ, ਸੁਣਦੇ ਰਹਿੰਦੇ ਹੁੰਦੇ ਨਾ, ਅਗਲਾ ਦਾ ਯਾਰ ਉਹ ਦੂਜੇ ਦਾ ਨਹੀਂ ਕੁਝ ਹੋ ਗਿਆ ਤੇ ਆਪਣਾ ਕੀ ਕਰ ਲੈਣਗੇ। ਆਪਾਂ ਇਹ ਗੱਲਾਂ ਬੜੀਆਂ ਸੁਣੀਆਂ ਸੁਣੀਆਂ ਨਾ, ਇਸ ਕਰਕੇ ਇਹ ਸਾਰੇ ਇਸ ਗੱਲ ਦਾ ਬਾਕੀ ਨਾਰਾ ਮਾਰੋ ਤੇ ਬਾਕੀ ਇਹਨਾਂ ਦਾ ਕੋਈ ਵੀ ਜਿਹੜਾ ਪਤਾ ਦੱਸੋ ਜਥੇਬੰਦੀਆਂ ਨੂੰ, ਜਥੇਬੰਦੀਆਂ ਉਹਦੇ ਤੇ ਨਾਮ ਵੀ ਗੁਪਤ ਰੱਖਿਆ ਜਾਏਗਾ, ਨਾਮ ਵੀ ਦੇਣਗੇ, ਉਹਨਾਂ ਦਾ ਨਾਮ ਵੀ ਗੁਪਤ ਰੱਖਿਆ ਜਾਏਗਾ ਉਹਨਾਂ ਬੰਦਿਆਂ ਦਾ, ਜਿਹੜੇ ਬੰਦੇ ਉਹਨਾਂ ਨੂੰ ਜਥੇਬੰਦੀਆਂ ਨੂੰ ਦੱਸਣਗੇ, ਉਹਨਾਂ ਦੇ ਨਿਹੰਗਾ ਸਿੰਘਾਂ ਦੇ ਨੰਬਰ ਉੱਤੇ ਦਿੱਤੇ ਨੇ। ਇਸ ਕਰਕੇ ਸ਼ੇਅਰ ਕਰ ਦਿਓ, ਪਤਾ ਲੱਗ ਜੇ। ਬਾਕੀ ਚਲੋ ਇਹਨਾਂ ਦਾ ਰੌਲਾ ਦਾ ਆਪਾਂ ਨਹੀਂ ਪਤਾ ਕੀ ਰੌਲਾ ਕੀ ਨਹੀਂ ਰੌਲਾ, ਪਰ ਹੋ ਸਕਦਾ ਉਹ ਕੁੜੀ ਦੇ ਭਰਾ ਨੇ ਉਹਨਾਂ ਦੇ ਕੋਈ ਕਿਸੇ ਕੁੜੀ ਨਾਲ ਕੋਈ ਹਰਕਤ ਕੀਤੀ ਹੋਵੇ, ਹੋ ਸਕਦਾ, ਕਿਉਂਕਿ ਉਹਨਾਂ ਨੇ ਜਿਹੜੀ ਸਾਰੀ ਗੱਲ ਸੋਸ਼ਲ ਮੀਡੀਆ ਤੇ ਨਹੀਂ ਦੱਸੀ ਚਾਹੀਦੀ। ਸੋਸ਼ਲ ਮੀਡੀਆ ਜੇ ਤੁਸੀਂ ਕੁੜੀ ਲਈ ਚੱਲੇ ਆ, ਵੀਡੀਓ ਪਾਉਣ ਲੱਗਿਆ ਤੇ ਫਿਰ ਸੋਸ਼ਲ ਮੀਡੀਆ ਤੋਂ ਸਾਰੀ ਗੱਲ ਦੱਸੋ ਨਾ ਵੀ ਅਸੀਂ ਐਸ ਕਰਕੇ ਚੁੱਕ ਕੇ ਚੱਲੇ ਆ, ਤੇ ਲੋਕ ਉਹਨਾਂ ਨੂੰ ਵੀ ਲਾਹਨਤਾਂ ਪਾਉਂਦੇ। ਇਹ ਕੋਈ ਇੱਕ ਦਾ ਨਹੀਂ ਸੁਣ ਕੇ ਗੱਲ, ਪਰ ਗੱਲ ਪਤਾ ਕਿ ਦੁੱਖ ਤੇ ਇਹ ਲੱਗਾ ਨਾ ਵੀ ਜਲੰਧਰੀਏ ਲੈ ਚੱਲੇ ਨੇ, ਕਿੱਡੀ ਮਾੜੀ ਗੱਲ ਆ ਯਾਰ, ਕਿੱਡੀ ਕਿੱਡੀ ਨੱਕ ਵੱਢਣ ਵਾਲੀ ਗੱਲ ਜਿਹੜੇ ਸ਼ਹਿਰ ਚੋਂ ਲੈ ਕੇ ਗਿਆ। ਬਾਕੀ ਸ਼ੇਅਰ ਕਰ ਦਿਆ ਜੇ, ਸਾਡੀ ਇਹ ਬੇਨਤੀ ਹੈ ਤੇ ਸ਼ੇਅਰ ਕਰਕੇ ਤੇ ਨਿਹੰਗ ਸਿੰਘਾਂ ਨੂੰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।